ਅਕਾਲ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਕਬੂਤਰ ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ, ਆਪਣੇ ਵਾਲੇ ਵੀ ਫੁੱਲ ਘੈਂਟ ਆ ਬਈ। ਤੇ ਅੱਜ ਤੁਹਾਡੇ ਬਾਈ ਨੇ ਨਵਾਂ ਜੁਗਾੜ ਲਾਤਾ ਜੀ। ਕਹਿੰਦੇ ਕੀ ਕਰਤਾ ਚੋਬਰ ਨੇ? ਲਓ ਜੀ, ਜਿਹੜਾ ਆਪਣੇ ਕੋਲ ਜਾਲ ਪਿਆ ਸੀਗਾ ਪਿੰਜਰਾ ਜਿਹਾ, ਤੇ ਉਹ ਛਤਰੀ ਵਾਲਾ ਜਾਲ ਬਣਾਤਾ ਜੀ ਆਪਾਂ 2 ਮਿੰਟਾਂ 'ਚ ਜੀ। ਉਹ ਤਾਰਾਂ ਤੂਰਾਂ ਬੰਨ੍ਹ ਕੇ ਐਡਜਸਟਮੈਂਟ ਕਰਤੀ ਵੀ ਜਿਵੇਂ ਜੋੜੀ ਲਵਾਉਣੀ ਹੋਵੇ, ਜੋੜੀ ਕਬੂਤਰਾਂ ਨੂੰ ਮਤਲਬ ਧੁੱਪ ਲਵਾਉਣੀ ਹੋਵੇ, ਐਵੇਂ ਠੀਕ ਹੈ ਚੋਬਰੋ। ਕਿਉਂਕਿ ਯਾਰ ਥੱਲੇ ਰੱਖੀ ਜੋੜੀ ਤਾਂ ਬਿੱਲੀ ਦਾ ਡਰ ਹੈ, ਛਤਰੀ ਤੇ ਬਿੱਲੀ ਬੁੱਲੀ ਨਹੀਂ ਆਉਂਦੀ, ਠੀਕ ਹੈ ਚੋਬਰੋ। ਤੇ ਫਿਲਹਾਲ ਮਤਲਬ ਮੇਨ ਕਾਹਦੇ ਵਾਸਤੇ ਲਾਈਆਂ ਇਹ ਇੱਥੇ ਰੱਖੇ ਕਬੂਤਰ ਵੀ ਛਤਰੀਆਂ ਤੇ, ਇੱਕ ਛਤਰੀ ਤਾਂ ਕਬੂਤਰ ਲੱਗਿਆ ਆਪਣਾ। ਰਾਤ ਨੂੰ ਜੀ ਕਬੂਤਰ ਆਪਣੇ ਤੋਂ ਗਲਤੀ ਤੋਂ ਆਥਣੇ ਜਿਹੇ ਉੱਡ ਗਏ ਸੀਗੇ 3 ਕੁ ਵਜੇ, ਠੀਕ ਹੈ ਚੋਬਰੋ, ਜਿਹਦੇ ਵਿੱਚ ਪੰਜ ਕਬੂਤਰ ਉੱਡੇ ਸੀਗੇ, ਤਿੰਨ ਪੁੱਠੇ ਆ ਗਏ, ਦੋ ਪੁੱਠੇ ਨਹੀਂ ਆਏ, ਠੀਕ ਹੈ ਚੋਬਰੋ। ਇੱਕ ਤਾਂ ਬੱਚਾ ਨਹੀਂ ਆਇਆ ਤੇ ਇੱਕ ਉਹ ਕਾਲਾ ਜਿਹਾ, ਕਾਲਾ ਚੀਨਾ ਜਿਹਾ ਬੱਚਾ ਨਹੀਂ ਆਇਆ, ਠੀਕ ਹੈ ਚੋਬਰੋ। ਤੇ ਇੱਕ ਜਿਹੜਾ ਸ਼ਾਖਾ ਸੀ ਉਹ ਨਹੀਂ ਆਇਆ, ਦੋ ਮਤਲਬ ਜਿਹੜਾ ਦੂਜਾ ਬੱਚਾ ਉਹ ਆ ਸ਼ਾਖਾ, ਤੇ ਉਹ ਬੱਚਾ ਤਾਂ ਸਾਹਮਣਲੀ ਕੋਠੀ ਤੇ ਬੈਠਾ। ਜਿਹੜਾ ਕਾਲਾ ਚੀਨਾ ਸੀ ਨਾ ਬਈ, ਜਮਾਂ ਹਨੇਰੇ ਵਿੱਚ, ਜਮਾਂ ਹਨੇਰੇ ਇੱਕ ਵਾਰੀ ਦਿਖਿਆ ਉਹ ਮਾੜਾ ਜਿਹਾ ਨੀਵਾਂ ਨੀਵਾਂ, ਉਦੋਂ ਮੁੜ ਕੇ ਪਤਾ ਨਹੀਂ ਯਾਰ ਡਿੱਗ ਪਿਆ, ਰੱਬ ਜਾਣੇ ਕਿੱਥੇ ਬੈਠਾ ਕਿੱਥੇ ਨਹੀਂ, ਤੇ ਉਹ ਲੱਭਿਆ ਨਹੀਂ ਮਿੱਤਰੋ ਬੱਚਾ ਆਪਾਂ ਨੂੰ। ਤੇ ਮੈਂ ਤੜਕੇ ਕਬੂਤਰ ਵੀ ਉਡਾਤੇ ਸੀ ਜਿਹੜੇ ਵਾਪਸ ਆਏ ਸੀਗੇ, ਪਰ ਤਾਂ ਵੀ ਨਹੀਂ ਉਹ ਬੱਚਾ ਵਾਪਸ ਆਇਆ। ਤੇ ਫਿਲਹਾਲ ਆਹ ਪਿੰਜਰੇ ਵਾਲੇ ਕਬੂਤਰਾਂ ਨੂੰ ਵੀ ਥੱਲੇ ਲਾਹੁਣੇ ਆ, ਤੇ ਇੱਕ ਕਬੂਤਰ ਉੱਤੇ ਲੱਗਿਆ, ਉਹਨੂੰ ਵੀ ਲਾਹੁਣੇ ਆ ਜੀ। ਇਹਨੂੰ ਥੱਲੇ ਲਾਹ ਕੇ ਅੰਦਰ ਹੀ ਲੈ ਜਾਵਾਂਗੇ ਸਿੱਧੀ, ਕਿਉਂਕਿ ਇਹਨਾਂ ਦੀ ਜੋੜੀ ਲਵਾਉਣੀ ਆ। ਪਾਣੀ ਪੂਣੀ ਕੌਲੀ 'ਚ ਰੱਖ ਦਾਂਗੇ, ਠੀਕ ਹੈ ਚੋਬਰੋ। ਲਓ ਜੀ, ਪਿੰਜਰੇ ਵਾਲੇ ਕਬੂਤਰ ਆਪਾਂ ਲਾਹ ਲਏ ਹੇਠਾਂ, ਤੇ ਆਹ ਦੇਖੋ ਜੀ ਆਪਾਂ ਪਿੰਜਰੇ ਦਾ ਜੁਗਾੜ ਲਾਇਆ, ਠੀਕ ਹੈ ਚੋਬਰੋ। ਦੱਸੋ ਕਿਵੇਂ ਆ ਜਾਂ ਤਾਰਾਂ ਤੂਰਾਂ ਜੀਆਂ ਬੰਨ੍ਹ ਕੇ ਇੱਥੇ। ਤੇ ਫਿਲਹਾਲ ਆਹ ਜੋੜੀ ਨੂੰ ਆਪਾਂ ਲੈ ਚੱਲਦੇ ਹਾਂ ਆਪਣੇ ਰੂਮ 'ਚ, ਉੱਥੇ ਰੱਖਦੇ ਹਾਂ, ਪਾਣੀ ਪੂਣੀ ਪਿਆਉਣੇ, ਇੱਥੇ ਬਿੱਲੀ ਦਾ ਖਤਰਾ ਹੈ, ਠੀਕ ਹੈ ਚੋਬਰੋ। ਜਦੋਂ ਇਹ ਜੋੜੀ ਦਾ ਮਿਲਾਪ ਹੋ ਗਿਆ, ਉਦੋਂ ਆਪਾਂ ਖੁੱਡੇ 'ਚ ਛੱਡ ਦਾਂਗੇ। ਫਿਲਹਾਲ ਆਥਣੇ ਤਾਂ ਛੱਡਣੇ ਹੀ ਪੈਣੇ ਆ, ਤੇ ਤੜਕੇ ਟਾਈਮ ਨਾਲ ਹੀ ਕੱਢ ਲਾਂਗੇ। ਆਥਣੇ ਜਮਾਂ ਹਨੇਰੇ ਵਿੱਚ ਛੱਡਾਂਗੇ, ਜਦੋਂ ਖੁੱਡੇ 'ਚ ਚਾਨਣ ਨਾ ਹੋਇਆ, ਠੀਕ ਹੈ ਚੋਬਰੋ, ਕਿਉਂਕਿ ਫਿਰ ਇਹਦੇ ਕਈ ਰੀਜ਼ਨ ਆ, ਬਾਹਰ ਰੱਖ ਨਹੀਂ ਸਕਦੇ ਤੇ ਅੰਦਰ ਵੀ ਨਹੀਂ ਰੱਖ ਸਕਦੇ, ਬਿੱਲੀਆਂ ਦਾ ਆਉਣ ਦਾ ਖਤਰਾ ਚੋਬਰੋ। ਹੁਣ ਆਹ ਛਤਰੀ ਵਾਲਾ ਕਬੂਤਰ ਲਾਹ ਦਈਏ, ਠੀਕ ਹੈ ਚੋਬਰੋ, ਕਿਉਂਕਿ ਤੜਕੇ ਦੇ ਬੰਨ੍ਹੇ ਆ ਯਾਰ, ਪਾਣੀ ਪੂਣੀ ਪੀ ਲੈਣਗੇ। ਤੇ ਬਾਕੀ ਯਾਰ ਮੈਨੂੰ ਉਹ ਦੋ ਕਬੂਤਰ ਬੈਠੇ ਸਾਹਮਣੇ ਕੋਠੀ ਤੇ, ਫਿਰ ਉਹਨਾਂ 'ਚ ਪਤਾ ਨਹੀਂ ਲੱਗਦਾ ਪਿਆ ਵੀ ਇੱਕ ਤਾਂ ਬੱਚਾ ਆਪਣਾ ਹੀ ਆ, ਵੀ ਦੂਜਾ ਵੀ ਦੋਨੇ ਹੀ ਆਪਣੇ ਹੈਗੇ ਕਿ ਹੈ ਨਹੀਂ, ਕਿਉਂਕਿ ਇੱਕ ਲੱਟਰ ਹੋ ਗਿਆ ਸੀ, ਉਹ ਫਿਰ ਆਪਣਾ ਹੈ ਨਹੀਂ ਗਾ ਜਿਹੜਾ ਲੱਟਰ ਹੋ ਗਿਆ, ਠੀਕ ਹੈ ਚੋਬਰੋ। ਤੇ ਵੀ ਕਾਲਾ ਚੀਨਾ ਹੈ ਕਿ ਦੋਨੇ ਚਿੱਟੇ ਆ, ਉਹ ਬਾਅਦ 'ਚ ਪਤਾ ਜਿਹਾ ਨਹੀਂ ਲੱਗਦਾ ਪਿਆ। ਫਿਰ ਉਹ ਕਾਲਾ ਚੀਨਾ ਕਬੂਤਰ ਪੁੱਠਾ ਜੇ ਨਾ ਸਵਾਦ ਆ ਜੇ, ਕਬੂਤਰ ਬਹੁਤ ਉੱਡਦਾ ਸੀ ਉਹ, ਨਜਾਇਜ਼ ਹੀ ਵਧੀਆ ਕਬੂਤਰ ਉੱਡਦਾ ਸੀ। ਛਤਰੀ ਤੇ ਕਬੂਤਰ ਬੰਨ੍ਹਿਆ ਸੀ ਆਪਾਂ, ਉਹ ਵੀ ਲੈ ਆਂਦਾ ਖੋਲ੍ਹ ਕੇ ਜੀ, ਇਹਨੂੰ ਵੀ ਛੱਡ ਦਈਏ ਖੁੱਡੇ ਦੇ ਅੰਦਰ ਮਸਾਂ, ਠੀਕ ਹੈ ਚੋਬਰੋ। ਫਿਰ ਪਾਣੀ ਪੂਣੀ ਵੀ ਪਾ ਦਈਏ ਵਿਚਾਰਿਆਂ ਨੂੰ। ਚਲੋ ਚੋਬਰੋ ਉੱਡੋ, ਮਾਰ ਮਸਤੀ ਤੂੰ ਵੀ ਆਣ ਕੇ ਖੁੱਡੇ 'ਚ। ਤੇ ਬਾਕੀ ਯਾਰ ਠੀਕ ਹੀ ਹੈ ਕੰਮ, ਠੀਕ ਹੀ ਆਪਣਾ 100% ਤਾਂ। ਕਬੂਤਰ ਤਾਂ ਤਾੜ ਤੇ ਆਪਾਂ ਉੱਤੋਂ ਛਤਰੀ ਤੋਂ ਲਿਆ ਕੇ ਜੀ, ਤੇ ਫਿਲਹਾਲ ਪਾਣੀ ਧਰ ਦਈਏ। ਹੁਣ ਤੁਸੀਂ ਕਹੋਗੇ ਕੁੱਕੜਾਂ ਵਾਲਾ ਖੁੱਡਾ ਕਿਉਂ ਖੋਲ ਰਹੇ ਆ? ਕਿਉਂਕਿ ਕਬੂਤਰਾਂ ਵਾਲਾ ਪਾਣੀ ਵਾਲਾ ਭਾਂਡਾ ਇੱਧਰ ਰੱਖਤਾ। ਠੀਕ ਹੈ ਚੋਬਰੋ। ਤੇ ਆ ਯਾਰ ਥਾਲੀ ਵਾਲੇ ਤੁਸੀਂ ਕਮੈਂਟ ਨਾ ਕਰੋ ਵੀ ਆਹ ਕੀ ਗੰਦ ਪਾਇਆ, ਇਹ ਕੁੱਕੜਾ ਗੰਦ ਪਾਉਂਦੇ ਆ ਜੀ, ਸਾਡਾ ਕੋਈ ਕਸੂਰ ਨਹੀਂ ਇਹਦੇ 'ਚ। ਠੀਕ ਹੈ ਚੋਬਰੋ, ਪਾਣੀ ਪੂਣੀ ਡੋਲ ਦਿੰਦੇ ਆ ਵਿੱਚ ਹੀ। ਤੇ ਫਿਲਹਾਲ ਲਾ ਕੇ ਕੁੰਡਾ ਜੀ ਧਰ ਦਈਏ ਕਬੂਤਰਾਂ ਨੂੰ ਪਾਣੀ ਚੋਬਰੋ। ਇਧਰੋਂ ਲਿਆਉਣੇ ਆ, ਬਾਹਰਲੀ ਟੂਟੀ ਤੋਂ ਭਰ ਲਿਆਈਏ ਜੀ। ਠੀਕ ਹੈ ਜੀ। ਤੇ ਛਤਰੀ ਵਾਲਾ ਜੁਗਾੜ ਦੱਸੋ ਠੀਕ ਹੈ ਕਿ ਨਹੀਂ ਗਾ, ਜਿਹੜਾ ਪਿੰਜਰਾ ਜਿਹਾ ਬਣਾਇਆ ਆਪਾਂ। ਲਓ ਜੀ, ਫਿਲਹਾਲ ਰੱਖ ਦਈਏ ਕਬੂਤਰਾਂ ਨੂੰ ਪਾਣੀ। ਤੜਕੇ ਦੇ ਤਿਹਾਏ ਮਰੇ ਖੜੇ ਹੋਣੇ ਆ ਮੇਰੇ ਛੋਟੇ ਕਬੂਤਰੀ, ਪਿਆਰੇ ਕਬੂਤਰ। ਆਜੋ, ਪਤਾ ਨਹੀਂ ਕੀ ਭਰੀ ਜਾਂਦਾ ਮੈਂ ਵੀ। ਪੀ ਲੋ, ਪੀ ਲੋ, ਪੀ ਲੋ, ਸੰਗਣਾ ਸੰਗੋ ਨਾ, ਸੰਗੋ ਨਾ ਚੋਬਰੋ, ਆਜੋ। ਇਹਦੇ ਨਾਲ ਦਾ ਸੀ ਜੀ ਕਬੂਤਰ, ਜਿਵੇਂ ਹੁਣ ਇਹਦੇ ਰੰਗ ਲੱਗਿਆ ਸੇਮ ਇਹੋ ਜਿਹਾ। ਜਿਹੜੀ ਗੱਲ ਦਾ ਡਰ ਸੀ, ਭੈਣ ਹੁਣ ਗਾਲ ਨਹੀਂ ਕੱਢ ਸਕਦੇ ਵੀ ਉਹੀ ਕੰਮ ਕਰਤਾ ਕਬੂਤਰਾਂ ਨੇ। ਪਾਣੀ ਤਾਂ ਭਰਿਆ ਡੋਂਗਾ ਰੱਖਿਆ ਮੈਂ ਲਿਆਣ ਕੇ, ਤੇ ਹੁਣੇ ਹੀ ਡੋਲਤਾ, ਅੱਖਾਂ ਦੇ ਸਾਹਮਣੇ ਹੀ ਡੋਲਤਾ ਵੀ ਭੈਣ ਚੋ ਸਾਫ਼ ਤਾਂ ਰਹਿਣ ਦੋ ਥਾਂ ਨੂੰ। ਹੁਣ ਤੂੰ ਇੱਥੇ ਵੜ ਜਾ ਭੈਣ ਚੋਦਾ ਚਿੱਕੜ 'ਚ, ਬਾਹਰ ਨਿਕਲ ਇੱਥੋਂ, ਲੱਤਾਂ ਤੇਰੀਆਂ ਅੱਗੇ ਨਹੀਂ ਕੰਮ ਕਰਦੀਆਂ ਹੈਂ। ਤੇ ਦੁਬਾਰਾ ਲਿਆ ਕੇ ਰੱਖ ਦਈਏ, ਰੱਖਣਾ ਤਾਂ ਨਹੀਂ ਚਾਹੀਦਾ ਯਾਰ, ਅੱਗੇ ਗਿੱਲਾ ਕਰਤਾ। ਇਧਰ ਆਂਡੇ ਲਾਏ ਹੋਏ ਆ, ਕਿਤੇ ਉਹ ਨਾ ਹੋਵੇ ਵੀ ਸਲਾਬੇ ਜਾਣ ਤੇ ਮਤਲਬ ਖਰਾਬ ਹੋ ਜਾਣ, ਕਹਿਣੇ ਤਾਂ ਨਹੀਂ ਚਾਹੀਦੇ। ਠੀਕ ਹੈ ਚੋਬਰੋ, ਬਾਕੀ ਆਂਡੇ ਲਾਹ ਲੈਣਗੇ ਕਬੂਤਰ ਹੋਰ ਵੀ ਆਪਣੇ ਕਬੂਤਰੀਆਂ, ਮਤਲਬ ਦੋ ਕਬੂਤਰੀਆਂ ਹੋਰ ਆਂਡੇ ਲਾਉਣ ਤੇ ਆ ਲੱਗਦਾ ਮੈਨੂੰ। ਠੀਕ ਹੈ ਚੋਬਰੋ। ਤੇ ਬਾਕੀ ਆ ਬਰਡੀ ਕਬੂਤਰੀ ਦੀ ਆ ਮੋਜੇ ਕਬੂਤਰ ਨਾਲ ਜੋੜੀ ਲਵਾਉਣੀ ਆ, ਜਿਹੜੀ ਆ ਸਾਹਮਣੇ ਬੈਠੀ ਸ਼ਾਖੀ ਨਾਲ ਇੱਧਰਲੇ ਪਾਸੇ ਉਹ ਇੱਟਾਂ ਤੇ। ਠੀਕ ਹੈ ਜੀ। ਤੇ ਬਾਕੀ ਉਹ ਸਾਹਮਣੇ ਜੋੜੀ ਲੱਗੀ ਉਹ ਜਿਹੜੀ ਉਹ ਆਂਡੇ ਨਹੀਂ ਲਾਉਂਦੀ ਕਰਮਾਂ ਵਾਲੀ। ਤੇ ਫਿਲਹਾਲ ਪਾਣੀ ਰੱਖੀਏ ਦੁਬਾਰਾ। ਅਜੇ ਇਹ ਇੱਕ ਦੂਜੇ ਦੀ ਅੱਖ ਕੱਢਣਗੇ ਜਾਂ ਭੈਣ ਚੋਦ ਘੰਟਾ ਹੋ ਗਿਆ ਜੀ ਇਹਨਾਂ ਨੂੰ ਲੜੀ ਜਾਂਦਿਆਂ ਨੂੰ। ਮੈਂ ਵਾਧੂ ਵਾਰੀ ਢਾਹ ਤਾ ਕਬੂਤਰ ਨੂੰ, ਆਲ੍ਹਣੇ ਪਿੱਛੇ ਲੜੀ ਜਾਂਦੇ। ਉਹ ਕਬੂਤਰੀ ਨੇ ਆਂਡਾ ਲਾਉਣ ਵਾਲਾ, ਉਹ ਇੱਧਰ ਕੀ ਵੜੇਵੇਂ ਲੈਣ ਆਉਣਾ ਜਦੋਂ ਤੈਨੂੰ ਉਹ ਦੋ ਖਾਨੇ ਬਣਾਤੇ ਤੇ ਉਧਰਲੇ ਚ ਲਾ ਲਾ, ਚੱਲ ਉਧਰਲੇ ਚ ਉਹ ਲਾ ਲੂਗੀ, ਇੱਧਰਲੇ ਚ ਲਾ ਲੂਗੀ। ਇਹ ਤਾਂ ਭੈਣ ਨਜਾਇਜ਼ ਹੀ ਲੜਾਈ ਲੈਂਦਾ ਜੀ ਇਹ ਤਾਂ, ਕਿਉਂਕਿ ਇਹ ਛੜਾ ਛਾਂਟ ਆਈ ਇਹਦੇ ਨਾਲ ਦੀ ਭੱਜ ਗਈ ਕਬੂਤਰੀ ਤੇ ਇਹ ਵੜਨ ਨਹੀਂ ਦਿੰਦਾ ਆਲ੍ਹਣੇ 'ਚ ਕਿਸੇ ਨੂੰ। ਇਹਨੂੰ ਐਂ ਵੀ ਕਬੂਤਰੀ ਪੁੱਠੀ ਆਊਗੀ, ਗੁੱਸੇ ਨਾਲ ਅੱਖਾਂ ਲਾਲ ਹੋਈਆਂ ਪਈਆਂ ਜੀ ਇਹਦੀਆਂ। ਤੇ ਮੈਂ ਇੱਕ ਇੱਟ ਹੋਰ ਲਿਆਂਦੀ ਜੀ, ਤੇ ਉੱਥੇ ਇੱਕ ਹੋਰ ਇਹਨਾਂ ਦਾ ਆਲ੍ਹਣਾ ਜਿਹਾ ਬਣਾ ਦਿੰਨੇ, ਭੈਣ ਚੋ ਲੜੀ ਜਾਣਗੇ ਨਹੀਂ ਤਾਂ ਇਹ। ਮੌਸਮ ਹੋਇਆ ਪਿਆ ਪੂਰਾ ਖਰਾਬ ਸੁਹਾਨਾ, ਯਾਨੀ ਕਿ ਮੀਂਹ ਆਉਣ ਵਾਲਾ। ਬਈ ਮੀਂਹ ਆ ਗਿਆ ਤਾਂ ਖੁੱਡੇ 'ਚ ਸਲਾਬ ਹੋ ਜੂਗੀ। ਠੀਕ ਹੈ ਚੋਬਰੋ। ਤੇ ਕਬੂਤਰਾਂ ਨੇ ਆਂਡੇ ਵੀ ਲਾਏ ਹੋਏ ਨੇ। ਤੇ ਮੈਨੂੰ ਬੜੇ ਬਾਈਆਂ ਨੇ ਕਿਹਾ ਸੀਗਾ, YouTube ਵਾਲਿਆਂ ਨੇ ਨਹੀਂ, ਦੂਜੇ ਊਂ ਜਿਹੜੇ ਆਪਣੇ ਯਾਰ ਦੋਸਤ ਮਿੱਤਰ ਹੈ, ਠੀਕ ਹੈ ਚੋਬਰੋ, ਕਹਿੰਦੇ ਵੀ ਤੂੰ ਖੁੱਡਿਆਂ ਦੇ ਵਿੱਚ ਟੋਕਰੀਆਂ ਰੱਖ। ਤੇ ਆਪਾਂ ਵੀ ਉਸ ਚੀਜ਼ ਨਾਲ ਐਗਰੀ ਆ, ਪਰ ਆਪਣੇ ਕੋਲੇ ਨੋ ਮਨੀ। ਠੀਕ ਆ ਚੋਬਰੋ। ਤੇ ਹੁਣ ਆਪਾਂ ਸੇਵ ਮਨੀ ਕਰਾਂਗੇ, ਯਾਨੀ ਕਿ ਖਾਣ ਪੀਣਾ ਛੱਡ ਕੇ ਮਣੀ ਨੂੰ ਵੇਸਟ ਨਹੀਂ ਕਰਦੇ ਤੇ ਕਬੂਤਰਾਂ ਤੇ ਲਾਵਾਂਗੇ ਜੀ। ਛਤਰੀ ਲਾ ਦਾਂ ਕਿਰਾ ਮੈਂ ਜੀ। ਅੱਜ ਆਹ ਵੀ ਜੋੜੀ ਲਾਤੀ ਆਪਾਂ, ਲੱਗ ਗਈ ਇੱਕ ਹਿਸਾਬ ਦੀ, ਠੀਕ ਹੈ ਚੋਬਰੋ, ਕਿਉਂਕਿ ਪਹਿਲਾਂ ਵੀ ਤਾੜੀ ਸੀਗੀ ਆਪਾਂ ਨੇ, ਜਿਹਨੇ ਬਾਈ ਨੇ ਲਿਆਂਦੀ ਸੀ ਜਿੱਥੋਂ, ਮਤਲਬ ਆਹ ਵੀ ਜੋੜੀ ਲੱਗ ਗਈ, ਠੀਕ ਹੈ ਜੀ। ਤੇ ਬਾਈ ਨੇ ਪਹਿਲਾਂ ਵੀ ਤਾੜੀ ਸੀ ਪਿੰਜਰੇ ਦੇ ਵਿੱਚ ਉੱਥੇ ਆਪਦੇ ਕੋਲੇ, ਤੇ ਉਹ ਥੋੜੀ ਜਿਹੀ ਕੱਚੀ ਰਹਿ ਗਈ ਸੀ ਤੇ ਇੱਥੇ ਆਣ ਕੇ ਉਹ ਕਬੂਤਰੀ ਹੋਰ ਕਬੂਤਰ ਦੀ ਜੱਸ ਕਰਦੀ ਸੀ। ਤਾਂ ਕਰਕੇ ਫਿਰ ਮੈਂ ਅੱਜ ਤੇ ਸਵੇਰੇ, ਅੱਜ ਤੇ ਕੱਲ ਵੀ ਇਹਨਾਂ ਨੂੰ ਪਿੰਜਰੇ 'ਚ ਤਾੜਿਆ ਤੇ ਇਹਨਾਂ ਦੀ ਜੋੜੀ ਗਈ ਲੱਗ ਚੋਬਰੋ, ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਛੱਡਦੇ ਆ ਖੁੱਡੇ 'ਚ। ਤੇ ਇੱਕ ਕਬੂਤਰੀ ਯਾਰ ਗਲਤ ਕਬੂਤਰ ਨਾਲ ਲੱਗਣ ਨੂੰ ਫਿਰਦੀ ਆ, ਉਹਦੀ ਜਿਹੜੇ ਕਬੂਤਰ ਨਾਲ ਲੱਗਣ ਨੂੰ ਫਿਰਦੀ ਆ ਉਹਦੀ ਜੋੜੀ ਤਾਂ ਅੱਗੇ ਲੱਗੀ ਪਈ ਆ, ਠੀਕ ਹੈ ਚੋਬਰੋ। ਤੇ ਉਹਨੂੰ ਕੱਢਦੇ ਆ ਬਾਹਰ ਤੇ ਉਹਨੂੰ ਹੋਰ ਕਬੂਤਰ ਨਾਲ ਲਾਉਣੇ ਆ ਜੀ, ਠੀਕ ਹੈ ਜੀ। ਇੱਕ ਮਿੰਟ, ਖੋਲ ਕੇ ਖੁੱਡਾ ਤੇ ਵਾੜ ਦਈਏ ਵਿੱਚ, ਨਾਲੇ ਪੂਰਾ ਡਨ ਵਿਸ਼ਵਾਸ ਹੋ ਜਾਊਗਾ ਵੀ ਲੱਗੀ ਜੋੜੀ ਕਿ ਨਹੀਂ, ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।